ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਫਿਰ ਆਪਣੇ ਨਾਲ ਮੈਂ ਸਤਿਕਾਰਯੋਗ ਸਾਡੇ ਪ੍ਰਕਾਸ਼ ਸਿੰਘ ਜੀ, ਜੋ ਸਿਕਿਉਰਿਟੀ ਗਾਰਡ ਨੇ, ਲੈ ਕੇ ਹਾਜ਼ਰ ਹਾਂ ਉਹਨਾਂ ਨੂੰ, ਤੇ ਦੱਸਣਗੇ ਤੁਹਾਨੂੰ ਪੁਰਾਤਨ ਸਮੇਂ ਦੇ ਵਿੱਚ ਸ਼ਰਤਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਸੀ, ਵੀ ਖਾਣ ਪੀਣ ਦੀਆਂ ਸ਼ਰਤਾਂ ਸੀ, ਚੰਗੀ ਸਿਹਤ ਵਾਸਤੇ ਸ਼ਰਤਾਂ ਸੀ। ਤੇ ਜ਼ਰੂਰ ਚਾਨਣਾ ਪਾਉਣਗੇ ਸਾਡੇ ਸਤਿਕਾਰਯੋਗ ਪ੍ਰਕਾਸ਼ ਸਿੰਘ ਜੀ, ਕਿਹੋ ਜਿਹੀਆਂ ਸ਼ਰਤਾਂ ਲੱਗਦੀਆਂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਅੱਜ ਕੱਲ੍ਹ ਦੇ ਲੋਕੀ ਚਾਹ ਪੀ ਪੀ ਕੇ ਨਾ ਬਸ ਬਸ ਹੀ ਹੋਈ ਪਈ ਆ ਹੁਣ। ਹੁਣ ਨਾ ਤਾਂ ਕੋਈ ਕਬੱਡੀ ਖੇਡਦਾ, ਨਾ ਕੋਈ ਕੁਸ਼ਤੀ ਕਰਦਾ, ਨਾ ਕੋਈ ਹੋਰ ਕੋਈ ਖੇਡ ਖੇਡਦਾ। ਸਾਡੇ ਜ਼ਮਾਨੇ ਦੇ ਵਿੱਚ ਸੀਗਾ, ਸਾਡੇ ਪਿੰਡ ਇੱਕ ਇੰਦਰ ਸਿੰਘ ਹੁੰਦਾ ਸੀ। ਇੰਦਰ ਸਿੰਘ ਨੇ ਮੇਰੇ ਨਾਲ ਸ਼ਰਤ ਲਾ ਲਈ ਜੀ।
ਜੀ ਜੀ।
2-2 ਰੁਪਈਏ ਦੀ। ਉਦੋਂ 2 ਰੁਪਈਏ ਬਹੁਤ ਹੁੰਦੇ ਸੀਗੇ।
ਜੀ।
ਤੇ ਉਹਦੀ ਸ਼ਰਤ ਲਾ ਲਈ, ਬੇਲਣਾ ਚੱਲਦਾ ਸੀ, ਬੇਲਣੇ 'ਤੇ ਅਸੀਂ ਕੰਮ ਕਰਦੇ ਸੀਗੇ।
ਜੀ।
ਤੇ ਉਹ ਕਹਿੰਦਾ ਵੀ ਆਪਾਂ ਨਾ ਰਸ ਦੀ ਪੀਣ ਦੀ ਸ਼ਰਤ ਲਾਈਏ।
ਜੀ ਜੀ।
ਹੈਂ, ਮੈਂ ਕਿਹਾ ਵੀ ਚੱਲ ਲਾ ਦਿੰਦੇ ਹਾਂ। ਅਸੀਂ ਜਦ ਮਜੀਰੀ ਗੰਨੇ ਦੇ ਪਿੱਤਲ ਦੇ ਗਲਾਸ ਹੁੰਦੇ ਸੀ ਐਡੇ ਐਡੇ।
ਹਾਂਜੀ ਹਾਂਜੀ।
ਪਿੱਤਲ ਦੇ ਗਲਾਸ ਭਰ ਭਰ ਕੇ ਜੀ ਅਸੀਂ ਪੀਤੇ 10-10।
ਬਿਲਕੁਲ।
10-10 ਗਲਾਸ ਪੀਤੇ ਜੀ।
ਵਾਹ ਜੀ ਵਾਹ।
ਤਾਜ਼ੇ ਰਸ ਦੇ।
ਜੀ ਜੀ।
ਹੈਂ ਜੀ, ਉਹ ਜਿਹੜਾ ਇੰਦਰ ਸਿੰਘ ਸੀਗਾ, ਉਹਨੇ ਮੇਰੇ ਨਾਲੋਂ ਇੱਕ ਗਲਾਸ ਵੱਧ ਪੀ ਲਿਆ।
ਜੀ, ਜਿੱਤ ਗਿਆ।
11 ਗਲਾਸ ਉਹਨੇ ਪੀ ਲਏ।
ਜੀ।
ਰਸ ਦੇ। ਕੋਈ ਅੱਜ ਮੇਰੇ ਮਾਈ ਦਾ ਲਾਲ 11 ਗਲਾਸ ਚਾਹ ਆਪਣੇ ਰਸ ਦੇ ਪੀ ਕੇ ਦਿਖਾਵੇ।
ਬਿਲਕੁਲ ਬਿਲਕੁਲ, ਪੀ ਨਹੀਂ ਪੀ ਸਕਦਾ।
ਹੈਂ ਜੀ, ਕੋਈ ਪੀ ਨਹੀਂ ਸਕਦਾ। ਮੇਰੀ 70 ਸਾਲ ਦੀ ਉਮਰ ਹੋ ਗਈ ਆ, ਅਜੇ ਵੀ ਮੈਂ ਕੰਮ ਕਰਦਾ, ਸਾਈਕਲ ਚਲਾ ਕੇ ਆਉਣਾ।
ਬਿਲਕੁਲ, ਵਾਹ ਜੀ ਵਾਹ।
ਹੈਂ ਜੀ, ਬਾਕੀ ਇਹ ਆ ਵੀ ਆਪਣੇ ਬੱਚਿਆਂ ਨੂੰ ਸਿੱਖਿਆ ਵਧੀਆ ਦਿਓ, ਨਸ਼ੇ ਪਾਣਿਆਂ ਤੋਂ ਰੋਕਿਆ ਕਰੋ, ਚਾਹ ਘੱਟ ਪੀਆ ਕਰੋ। ਬਾਕੀ ਜਿਹੜੇ ਜੂਸ ਨੇ, ਹੋਰ ਕੋਈ ਗੰਨੇ ਦਾ ਰਸ ਆ ਜਿਹੜਾ, ਆਪ ਕੋਲ ਖੜ੍ਹ ਕੇ ਕਢਾ ਕੇ ਆਪ ਪੀਓ। ਜਿਹੜਾ ਡੁਪਲੀਕੇਟ ਆ ਰਸ, ਇਹ ਨਾ ਪੀਆ ਕਰੋ।
ਬਿਲਕੁਲ ਬਿਲਕੁਲ।
ਇਹ ਨਾਲ ਸਿਹਤ ਖਰਾਬ ਹੁੰਦੀ ਆ। ਸਾਡੇ ਜ਼ਮਾਨੇ ਦੇ ਵਿੱਚ ਹਰੇਕ ਘਰ ਦੇ ਵਿੱਚ ਬੇਲਣੇ ਚੱਲਦੇ ਸੀਗੇ।
ਜੀ।
ਤੇ ਅਸੀਂ ਜਿੱਦਾਂ ਦੇ ਨਾਲ ਗੰਨੇ ਛਾਂਟਵੇਂ ਪੱਟਣੇ, ਛਾਂਟ ਕੇ ਜੀ ਉਹ ਗੰਨਿਆਂ ਦਾ ਰਸ ਕੱਢ ਕੇ ਅਸੀਂ ਪੀਣਾ ਜਿੱਦ ਕਰ ਕਰਕੇ। ਹੈਂ ਜੀ, 2-2 ਰੁਪਈਏ ਦੀ ਸ਼ਰਤ ਲਾਈ ਅਸੀਂ, 2-2 ਰੁਪਈਏ ਦੀ।
ਬਿਲਕੁਲ।
ਤੇ ਉਹ 2 ਰੁਪਈਏ ਜਿਹੜੇ ਸੀ, ਉਹ ਮੇਰੇ ਨਾਲ ਜਿਹੜਾ ਵੱਡਾ ਉਹ ਸੀ ਬੰਦਾ, ਉਮਰ 'ਚ ਵੀ ਉਹ ਜ਼ਿਆਦਾ ਸੀ ਮੇਰੇ ਨਾਲੋਂ, ਉਹਨੇ 11 ਗਲਾਸ ਚਾਹ ਆਪਣੇ ਰਸ ਦੇ ਪੀ ਲਏ, ਪਿੱਤਲ ਦੇ ਗਲਾਸ ਸੀਗੇ ਉਦੋਂ ਕੜੀ ਵਾਲੇ।
ਉਦੋਂ ਸਿਹਤ ਵੀ ਤਾਂਹੀਓ ਹੁੰਦੀ ਸੀ ਨਾ ਜੀ। ਅੱਜ ਕੱਲ੍ਹ ਤੇ ਲੋਕ ਸ਼ਰਤਾਂ ਵੀ ਲਾਉਂਦੇ ਆ, ਕਹਿੰਦੇ ਵੀ ਕਿੰਨੇ ਕਿੰਨੇ ਵੱਧ ਪੈਗ ਪੀਤੇ।
ਆਹ, ਕਿੰਨੇ ਵੱਧ ਪੀਤੇ, ਹਾਂਜੀ।
ਪੀਣਾ, ਖਾਣਾ।
ਮੇਰੀ ਇਹੀ ਬੇਨਤੀ ਆ ਵੀ ਸਾਰਿਆਂ ਨੂੰ ਤੁਸੀਂ ਇਹ ਸਿੱਖਿਆ ਲਓ ਵੀ ਭਾਈ ਚੰਗੀਆਂ ਚੀਜ਼ਾਂ ਖਾਓ ਜਿਹਦੇ ਨਾਲ ਸਿਹਤ ਬਣੇ, ਤੇ ਮਾੜੀਆਂ ਚੀਜ਼ਾਂ, ਨਸ਼ੇ ਪਾਣੀ ਜਿਹੜੇ ਆ, ਇਹਤੋਂ ਜਿਹੜਾ ਆ ਮੁੱਖ ਮੋੜ ਕੇ ਰੱਖੋ ਤੇ ਤਾਂ ਹੀ ਸਿਹਤ ਬਣਦੀ ਆ, ਨਹੀਂ ਤਾਂ ਅੱਜ ਕੱਲ੍ਹ ਤਾਂ ਜਿਹੜੇ 35 ਸਾਲ ਦੇ ਆ, ਉਹ ਵੀ ਖਤਮ ਹੋਈ ਜਾਂਦੇ ਆ।
ਤੇ ਇੱਕ ਜਿਹੜਾ ਨਾ ਫੜੀਆਂ ਤੋਂ ਫੂਡ ਖਾਂਦੇ ਆ ਲੋਕ ਹਨਾ, ਜਿਹੜੇ ਆਹ ਖੋਲ੍ਹ ਕੇ ਬੈਠੇ ਆ, ਇਹਨਾਂ ਤੋਂ ਵੀ ਘੱਟ ਖਾਣਾ ਚਾਹੀਦਾ, ਕਿਉਂਕਿ ਇਹ ਵੀ ਇੰਨੇ ਵਧੀਆ ਨਹੀਂ ਫੂਡ। ਕੁਆਲਿਟੀ ਦਾ ਫੂਡ ਜਿਹੜਾ ਨਾ ਉਹ ਖਾਓ, ਵਧੀਆ ਭੋਜਨ ਖਾਓ। ਤੁਸੀਂ ਦੇਖਿਆ ਹੋਣਾ ਵੀ ਕਰੋਨਾ ਦੇ ਸਮੇਂ ਦੇ ਵਿੱਚ ਪਹਿਲਾਂ ਪਹਿਲਾਂ ਲੋਕਾਂ ਦੇ ਵਿੱਚ ਬਿਮਾਰੀਆਂ ਘੱਟ ਗਈਆਂ ਸੀ, ਕਿਉਂਕਿ ਫੜੀ ਫੁੜੀ ਵਾਲੀਆਂ ਦੁਕਾਨਾਂ ਜਿਹੜੀਆਂ ਜਿੰਨੀਆਂ ਬੰਦ ਹੋ ਚੁੱਕੀਆਂ ਸੀ ਤੇ ਉਹ ਬਿਮਾਰੀਆਂ ਘੱਟ ਗਈਆਂ, ਕਾਰਨ ਇਹ ਬਣਿਆ ਨਾ। ਹੁਣ ਲੋਕ ਇਹ ਆ ਵੀ ਹਰ ਬੰਦਾ ਜਿਹੜਾ ਬਰਗਰ, ਦੂਜੇ ਤੀਜੀਆਂ ਚੀਜ਼ਾਂ ਖਾਂਦਾ ਅੱਜ ਕੱਲ੍ਹ, ਉਹ ਜਿਹੜੀਆਂ ਹਾਰਟ ਵਾਸਤੇ ਤੇ ਹੋਰ ਪ੍ਰੋਬਲਮ ਜਿਹੜੀਆਂ ਕ੍ਰੀਏਟ ਕਰਦੀਆਂ।
ਤੇ ਧੰਨਵਾਦ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਕਾਸ਼ ਸਿੰਘ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਹ ਵਿਚਾਰ ਰੱਖੇ ਆ, ਕਿਉਂਕਿ ਬਜ਼ੁਰਗਾਂ ਨਾਲ ਬੈਠਣ ਦਾ ਨਾ ਆਹ ਫਾਇਦਾ ਹੁੰਦਾ, ਕੋਈ ਚੰਗੀਆਂ ਚੀਜ਼ਾਂ ਸੁਣਨ ਨੂੰ ਤੇ ਸੁਣਨ ਵਾਸਤੇ ਮਿਲਦੀਆਂ ਨੇ। ਤੇ ਵਿਚਾਰਾਂ ਨੂੰ ਜ਼ਰੂਰ ਸ਼ੇਅਰ ਕਰਿਓ ਅੱਗੇ, ਕਿਉਂਕਿ ਜਦੋਂ ਗਿਆਨ ਭਰਪੂਰ ਵਿਚਾਰ ਆਪਾਂ ਨੂੰ ਸੁਣਨ ਵਾਸਤੇ ਮਿਲਦੇ ਆ ਤਾਂ ਉਹਨੂੰ ਸ਼ੇਅਰ ਜ਼ਰੂਰ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਤੁਸੀਂ ਸੁਣ ਰਹੇ ਸੀ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ, ਤੇ ਮੈਂ ਤੁਹਾਡਾ ਹਰਦੀਪ ਸਿੰਘ ਦੀਪਾਲ ਲੁਧਿਆਣਾ, ਤੇ ਨਾਲ ਮੇਰੇ ਪ੍ਰਕਾਸ਼ ਸਿੰਘ ਜੀ, ਜੋ ਕਿ ਬਹਾਦਰਗੜ੍ਹ ਪਿੰਡ, ਬਹਾਦਰ ਪਿੰਡ ਪੈਂਦਾ ਇੱਥੇ, ਬਹਾਦਰ ਕੇ ਪਿੰਡ, ਉੱਥੇ ਦੇ ਵਸਨੀਕ ਨੇ। ਤੇ ਇੱਥੇ ਅੱਜ ਵੀ ਇਹ ਮੇਰੇ ਖਿਆਲ 70-72 ਸਾਲ ਦੀ ਏਜ ਹੈ ਇਹਨਾਂ ਦੀ, ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ। ਦੇਖੋ, ਇਹ ਪੁਰਾਣੀਆਂ ਖੁਰਾਕਾਂ ਦਾ ਨਤੀਜਾ। ਬਹੁਤ ਬਹੁਤ ਧੰਨਵਾਦ। ਫਿਰ ਨਵੇਂ ਵਿਚਾਰਾਂ ਨਾਲ ਤੁਹਾਡੇ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।